ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ ਜਿਨ੍ਹਾਂ ਦੇ ਥੱਲੇ ਹਲੰਤ ਲੱਗੀ ਹੁੰਦੀ ਹੈ। ਉਹਨਾਂ ਸ਼ਬਦਾਂ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਉਸ ਦਾ ਉਚਾਰਨ ਕਰਨਾ ਹੈ, ਕਿਉਂਕਿ ਕਈ ਸੰਗਤਾਂ ਹਲੰਤ ਛੱਡ ਜਾਂਦੀਆਂ, ਨਹੀਂ ਲਾਉਂਦੀਆਂ, ਨਹੀਂ ਪੜ੍ਹਦੀਆਂ, ਜਾਂ ਉਹਨਾਂ ਨੂੰ ਇਹਨਾਂ ਦਾ ਪਤਾ ਨਹੀਂ ਕਿ ਇਸ ਜਿਨ੍ਹਾਂ ਦੇ ਅੱਖਰ ਥੱਲੇ ਸ਼ਬਦ ਥੱਲੇ ਅੱਖਰ ਦੇ ਥੱਲੇ ਹਲੰਤ ਲੱਗ ਜੇ, ਉਹ ਅੱਖਰ ਨੂੰ ਕਿਵੇਂ ਬੋਲਣਾ, ਭਾਰਾ ਕਰਨਾ ਜਾਂ ਪੋਲਾ ਅੱਖਰ ਬੋਲਣਾ ਹੈ। ਇਹ ਜੋ ਸ਼ਬਦ ਤੁਸੀਂ ਵੇਖ ਰਹੇ ਹੋ, ਇਹ ਬਿਲਾਵਲ ਦੀ ਵਾਰ ਦੇ ਵਿੱਚ ਆਉਂਦੇ ਨੇ। ਬਿਲਾਵਲ ਰਾਗ ਦੀ ਵਾਰ ਆਉਂਦੀ ਹੈ ਅੱਠ ਸੌ ਚੁਰੰਜਾ ਅੰਗ ਤੇ। ਅੱਠ ਸੌ ਚੁਰੰਜਾ ਅੰਗ ਤੇ ਇਹ ਵਾਰ ਆਉਂਦੀ ਤੇ ਵਾਰ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਜਦੋਂ ਸ਼ਲੋਕ ਸ਼ੁਰੂ ਹੁੰਦਾ ਹੈ, ਉਹਨਾਂ ਦੇ ਥੱਲੇ ਹਲੰਤ ਲੱਗੀਆਂ ਸਾਰਿਆਂ ਦੇ। ਤੁਸੀਂ ਵੇਖ ਰਹੇ ਹੋ ਸਾਰੇ ਸ਼ਬਦਾਂ ਦੇ ਥੱਲੇ ਹਲੰਤ ਲੱਗੀ ਹੋਈ ਹੈ। ਹੁਣ ਆਪਾਂ ਇਹਨਾਂ ਦਾ ਉਚਾਰਨ ਸਿੱਖਣਾ ਹੈ। ਪਹਿਲੀ ਗੱਲ ਤੇ ਸੰਗਤ ਨੂੰ ਮੈਂ ਇਹ ਦੱਸ ਦਵਾਂ ਕਿ ਗੁਰਬਾਣੀ ਦੇ ਵਿੱਚ ਕਿਤੇ ਵੀ ਕਿਸੇ ਵੀ ਅੱਖਰ ਦੇ ਥੱਲੇ ਹਲੰਤ ਲੱਗੀ ਆਉਂਦੀ ਹੈ, ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਇਹਨੂੰ ਹਲੰਤ ਕਹਿੰਦੇ ਨੇ। ਜੇ ਕਿਤੇ ਵੀ ਲੱਗੀ ਆਉਂਦੀ ਹੈ, ਉਸ ਸ਼ਬਦ ਨੂੰ ਭਾਰਾ ਹੀ ਉਚਾਰਨ ਕਰਨਾ ਹੈ, ਪੋਲਾ ਨਹੀਂ ਪੜ੍ਹਨਾ, ਕੱਸ ਕੇ ਬੋਲਣਾ ਉਸਨੂੰ। ਹੁਣ ਸ਼ਬਦ ਆਉਂਦਾ ਕੱਕਾ ਹਾਹੇ ਦੀ ਟਿੱਪੀ ਲੱਗੀ, ਨੰਨੇ ਨੂੰ ਸਿਹਾਰੀ ਆ ਤੇ ਥੱਲੇ ਲੱਗੀ ਹਲੰਤ। ਇਹਨੂੰ ਬੋਲਣਾ ਕਹਨ, ਕਹਨ, ਕੱਸ ਕੇ, ਕਹਨ। ਕੱਸ ਕੇ ਤਾਂ ਬੋਲਿਆ ਜਾਵੇਗਾ ਕਿਉਂਕਿ ਇੱਥੇ ਲੱਗੇ ਹਲੰਤ, ਹਲੰਤ ਦੇ ਕਾਰਨ ਇਸ ਨੂੰ ਕੱਸ ਕੇ ਹੀ ਉਚਾਰਨ ਹੋਵੇਗਾ, ਕਹਨ। ਅੱਗੇ ਅਗਰ ਰਚੰਨ, ਇੱਥੇ ਵੀ ਹਲੰਤ ਲੱਗੀ, ਰਚੰਨ, ਰਚੰਨ ਬੋਲਣਾ, ਕੱਸ ਕੇ ਬੋਲਣਾ, ਰਚੰਨ। ਅੱਗੇ ਆ ਗਿਆ ਨੰਨੇ ਦੇ ਪੈਰ ਵਿੱਚ ਹਲੰਤ ਲੱਗੀ, ਮਤਲਬ ਕਿ ਸਾਰਿਆਂ ਸ਼ਬਦਾਂ ਦੇ ਥੱਲੇ ਹਲੰਤ ਲੱਗੀ ਏ। ਇਸ ਦਾ ਸ਼ਬਦ ਦਾ ਉਚਾਰਨ ਹੈ ਸਹਨ, ਸਹਨ, ਕੱਸ ਕੇ। ਅੱਗੇ ਆ ਗਿਆ ਜਾਣਨ। ਹੁਣ ਜੱਜੇ ਨੂੰ ਕੰਨਾ, ਨਾਣੇ ਉੱਤੇ ਟਿੱਪੀ ਤੇ ਨੰਨੇ ਨੂੰ ਸਿਹਾਰੀ ਤੇ ਪੈਰ ਵਿੱਚ ਹਲੰਤ ਲੱਗੀ। ਹੁਣ ਇਹ ਵੀ ਹੈ ਕਿ ਸਾਰਿਆਂ ਨੰਨਿਆਂ ਦੇ ਸਿਹਾਰੀਆਂ ਲੱਗੀਆਂ ਹੋਈਆਂ ਨੇ, ਸਾਰਿਆਂ ਦੇ ਥੱਲੇ ਹਲੰਤ ਲੱਗੀ ਹੋਈ। ਅੱਠ ਸੌ ਚੁਰੰਜਾ ਅੰਗ ਤੇ ਵਾਰ ਆਉਂਦੀ ਬਿਲਾਵਲ ਦੀ ਰਾਗ ਦੀ, ਉੱਥੇ ਇਹ ਸ਼ਲੋਕ ਦੇ ਵਿੱਚ ਇਹ ਸ਼ਬਦ ਆਉਂਦੇ ਨੇ। ਜਾਣਨ, ਨਾਣੇ ਦੀ ਆਵਾਜ਼ ਪਹਿਲਾਂ ਉਚਾਰਨ ਕਰਨੀ ਤੇ ਉੱਤੇ ਟਿੱਪੀ ਲੱਗੀ, ਟਿੱਪੀ ਦੀ ਹਮੇਸ਼ਾ ਜਿਹੜੀ ਆਵਾਜ਼ ਹੈ ਨੱਕ ਦੇ ਵਿੱਚ ਉਚਾਰਨ ਹੁੰਦੀ ਹੈ। ਜਾਣਨ, ਪਹਿਲਾਂ ਨਾਣੇ ਦੀ ਆਵਾਜ਼, ਪਿੱਛੇ ਨੰਨੇ ਦੀ ਆਵਾਜ਼। ਜਾਣਨ, ਕੱਸ ਕੇ ਬੋਲਣਾ ਕਿਉਂਕਿ ਥੱਲੇ ਹਲੰਤ ਲੱਗੀ। ਜਾਣਨ।
ਕੱਕਾ ਰਾਰੇ ਟਿੱਪੀ ਨੰਨੇ ਸਿਆਰੀ, ਥੱਲੇ ਹਲੰਤ ਲੱਗੀ, ਕਰਨ ਕੱਸ ਕੇ, ਕਰਨ ਕਰਨ ਜ਼ੋਰ ਲਾ ਕੇ, ਮਤਲਬ ਕੱਸ ਕੇ ਭਾਰਾ ਸ਼ਬਦ ਬੋਲਣਾ, ਕਰਨ। ਅੱਗੇ ਰਹੰਨ, ਰਾਰਾ ਹਾਹੇ ਟਿੱਪੀ ਨੰਨੇ ਸਿਆਰੀ, ਪੈਰ ਵਿੱਚ ਹਲੰਤ ਲੱਗੀ ਹੈ, ਰਹੰਨ, ਇਹ ਵੀ ਕੱਸ ਕੇ ਬੋਲਣਾ। ਇਹ ਜਿੰਨੇ ਸ਼ਬਦ ਨੇ ਕੱਸ ਕੇ ਬੋਲਣੇ ਨੇ, ਭਾਰੇ ਕਰਨੇ ਨੇ, ਕਿਉਂਕਿ ਕਈ ਸ਼ਬਦ ਕਈ ਥਾਵਾਂ ਤੇ ਜਿਵੇਂ ਸ਼ਬਦ ਆਉਂਦਾ ਜੱਜੇ ਸਿਆਰੀ ਨੰਨੇ ਕੰਨਾ, ਥੱਲੇ ਹਲੰਤ ਲੱਗੀ ਹੁੰਦੀ, ਉਹਨੂੰ ਵੀ ਕੱਸ ਕੇ ਬੋਲਣਾ। ਜਿੰਨਾ ਭਾਵੇਂ ਤੇ ਟਿੱਪੀ ਨਹੀਂ ਲੱਗੀ, ਜੇ ਟਿੱਪੀ ਨਹੀਂ ਲੱਗੀ ਤੇ ਪੈਰ ਵਿੱਚ ਹਲੰਤ ਲੱਗੀ, ਉਹ ਸ਼ਬਦ ਕੱਸ ਕੇ ਹੀ ਬੋਲਿਆ ਜਾਵੇਗਾ, ਜਿੰਨਾ। ਤੇ ਹਲੰਤ ਨਹੀਂ ਲੱਗੀ ਫਿਰ ਜਿੰਨਾ ਪੋਲਾ ਸ਼ਬਦ ਉਚਾਰਨ ਹੋਵੇਗਾ, ਟਿੱਪੀ ਤੋਂ ਰਹਿਤ ਤਾਂ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਸ਼ਲੋਕਾਂ ਦੀ ਸੰਥਿਆ ਸਰਵਣ ਕਰ ਲਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।